ਇਹ ਜੋ ਅ, ਘਟਨਾ ਹੋਈ ਹੈ, ਇਹ ਪਿੰਡ ਲੱਖੂਵਾਲ ਦੇ ਵਿੱਚ ਹੋਈ ਹੈ। ਅ, ਸ- ਅ, ਜਦੋਂ ਮੈਂ ਸਵੇਰੇ ਸਵੇਰੇ ਉੱਠਿਆ ਤਾਂ ਮੈਨੂੰ ਆਪਣੇ ਹੈਡਮਾਸਟਰ ਸਾਹਿਬ ਇਹਨਾਂ ਦਾ ਫੋਨ ਆਇਆ ਸੀਗਾ ਕਿ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੋਇਆ। ਫਿਰ ਮੈਂ ਇੱਥੇ ਮੌਕਾ ਦੇਖਣ ਆਇਆ ਸੀਗਾ ਤਾਂ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ। ਇੱਧਰੋਂ ਜਿਹੜੇ ਨੇ ਚੋਰ ਅ, ਕੰਧ ਤੋੜ ਕੇ ਅੰਦਰ ਵੜੇ ਨੇ। ਇਹਨਾਂ ਦੇ ਇੱਥੋਂ ਪੰਜ ਪੀਸੀ ਤੇ ਕੁਝ ਹੋਰ ਲੋੜੀਂਦਾ ਸਮਾਨ ਜਿਹੜਾ ਕਿ ਸਿੱਖਿਆ ਲਈ ਜ਼ਰੂਰੀ ਆ ਬੱਚਿਆਂ ਲਈ, ਉਹ ਜਿਹੜਾ ਵਾ ਇੱਥੋਂ ਚੁਰਾਇਆ ਗਿਆ ਵਾ। ਨਹੀਂ ਸਰ, ਅਜੇ ਇਸ ਤਰ੍ਹਾਂ ਕੁਝ ਨਹੀਂ ਕਿਹਾ ਜਾ ਸਕਦਾ। ਅਜੇ ਤਾਂ ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋਲੋਂ ਕਿ ਉਹ ਜਿਹੜੇ ਆ ਮਤਲਬ ਕਿ ਇਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਅ, ਕਰਨ।
ਨਹੀਂ ਕੋਈ।
ਹਾਂਜੀ, ਇਸ ਸਕੂਲ ਵਿੱਚ ਜਿਹੜਾ ਵਾ ਸਰਕਾਰ ਵੱਲੋਂ ਇੱਕ ਚੌਕੀਦਾਰ ਉਪਲਬਧ ਕਰਵਾਇਆ ਗਿਆ ਸੀਗਾ ਤੇ ਅ, ਉਸ ਨਾਲ ਵੀ ਗੱਲਬਾਤ ਕੀਤੀ ਜਾਵੇਗੀ। ਅੱਗੋਂ ਦੇਖਦੇ ਹਾਂ ਕਿ ਉਸ ਦਾ ਜਵਾਬ ਕੀ ਹੋਵੇਗਾ। ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੰਗ ਚਾਹੁੰਦੇ ਹਾਂ ਕਿ ਜੋ ਵੀ ਇਹ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ, ਇਹਦਾ ਜਿਹੜਾ ਵਾ ਅ, ਸਮਾਨ ਜਿਹੜਾ ਵਾ ਚੋਰੀ ਕੀਤਾ ਜਾ ਰਿਹਾ ਵਾ, ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ ਤੇ ਜੋ ਵੀ ਇਹ ਬੰਦਾ ਅ, ਜੇ ਕੋਈ ਫੜਿਆ ਜਾਂਦਾ ਵਾ, ਉਸ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲਾ ਬੱਚਿਆਂ ਦਾ ਭਵਿੱਖ ਆ ਉਹਦੇ ਨਾਲ ਖਿਲਵਾੜ ਨਾ ਹੋ ਸਕੇ ਜੀ।
ਸਰਕਾਰੀ ਹਾਈ ਸਕੂਲ ਲੱਖੋਵਾਲ ਤੋਂ ਇੰਚਾਰਜ ਰਣਜੀਤ ਸਿੰਘ। ਸਾਡੇ ਸਕੂਲ ਜਿਹੜਾ ਕਿ ਮੈਨੂੰ ਸਵੇਰੇ ਪਤਾ ਲੱਗਾ ਕਿ ਕੁਝ ਚੋਰਾਂ ਨੇ, ਸ਼ਰਾਰਤੀ ਅਨਸਰਾਂ ਨੇ ਆ ਆ ਕੇ ਚੋਰੀ ਕੀਤੀ ਆ। ਮੇਨ ਗੇਟ ਥਾਣੀ ਦਾਖਲ ਹੋਏ, ਉੱਥੋਂ ਜਿੰਦਰਾ ਤੋੜਿਆ ਗਿਆ ਆ। ਉਸ ਤੋਂ ਬਾਅਦ ਇਹ ਤਾਦਾਦ ਵਾਹਵਾ ਚਾਰ ਪੰਜ ਜਣਿਆਂ ਦੀ ਲੱਗਦੀ, ਇਕੱਲੇ ਦਾ ਕੰਮ ਨਹੀਂ ਹੈਗਾ। ਉਹਨਾਂ ਆ ਕੇ ਨੌ ਇੰਚੀ ਸਾਡੀ ਕੰਧ ਆ ਜੀ, ਕੰਧ ਦਾ ਹਾਲ ਵੇਖੋ ਤੁਸੀਂ ਕੀ ਮੈਂ ਤੁਹਾਨੂੰ ਦਿਖਾਉਣਾ। ਕੰਧ ਤੋੜ ਕੇ ਇੱਧਰ ਦੀ ਉਹਨਾਂ ਐਂਟਰ ਕੀਤਾ ਆ। ਉਸ ਤੋਂ ਬਾਅਦ ਕੰਪਿਊਟਰ ਲੈਬ 'ਚ ਐਂਟਰ ਕੀਤੇ ਆ ਤੇ ਸਾਡਾ ਕਾਫੀ ਜਿਹੜਾ ਨੁਕਸਾਨ ਆ। ਵੇਖੋ, ਪੀਸੀ ਸਾਡੇ ਖਿਲਰੇ ਪਏ ਆ, ਬੈਟਰੀਆਂ ਉਹਨਾਂ ਬਾਹਰ ਕੱਢ ਕੇ ਸੁੱਟੀਆਂ ਆ। ਰੂਮ ਦੇ ਅੰਦਰ ਵੀ ਕਾਫੀ ਨੁਕਸਾਨ ਕੀਤਾ ਆ। ਸਾਡੇ ਪੰਜ ਕੰਪਿਊਟਰ ਸਮੇਤ ਸਮਾਨ ਜਿਹੜੇ ਆ ਉਹ ਚੋਰੀ ਕਰਕੇ ਲੈ ਗਏ ਆ। ਨਾਲ ਸਾਡੇ ਕੰਪਿਊਟਰ ਲੈਬ 'ਚ ਇੱਕ ਇਨਵਰਟਰ ਲੱਗਾ ਸੀ, ਬੈਟਰਾ ਸੀ, ਉਹ ਵੀ ਲੈ ਗਏ ਆ ਜੀ। ਇੱਕ ਸਾਡਾ ਸਪੀਕਰ ਸੀ ਜੀ, ਸਾਊਂਡ ਸਿਸਟਮ, ਉਹ ਵੀ ਲੈ ਗਏ ਆ। ਚਾਰ ਨਵੇਂ ਪੱਖੇ ਲਿਆਂਦੇ ਸੀ ਜੀ, ਉਹ ਵੀ ਲੈ ਗਏ ਆ। ਨਾਲ ਟੂਟੀਆਂ ਸੀ ਥੋੜ੍ਹੀਆਂ ਪਈਆਂ, ਦੋ ਬੈਟਰੇ ਪਏ ਸੀ ਯੂ ਪੀ ਐਸ ਦੇ, ਉਹ ਵੀ ਲੈ ਗਏ ਆ। ਉਸ ਤੋਂ ਬਾਅਦ ਸਾਡੇ ਸਰਕਾਰੀ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਆ, ਅਲਮਾਰੀਆਂ ਦੀ ਤੋੜ ਭੰਨ ਕੀਤੀ ਗਈ ਆ। ਨਾਲ ਇੱਕ ਲਾ ਅ, ਸਾਡੇ ਇੰਗਲਿਸ਼ ਲੈਬ ਆ, ਉਹਦੇ ਵਿੱਚੋਂ ਜਿੰਨੇ ਸਾਰੇ ਹੈੱਡਫੋਨ ਵਗੈਰਾ ਨਵੇਂ ਸੀ, ਨਾਲ ਉਹਨਾਂ ਦੇ ਐਂਪਲੀਫਾਇਰ ਲੱਗਾ ਸੀ, ਉਹ ਸਾਰੇ ਆ ਜੀ, ਮਤਲਬ ਸਾਰਾ ਹੀ ਚੋਰੀ ਕਰਕੇ ਲੈ ਗਏ। ਤੇ ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਚਾਰ ਪੰਜ ਸ਼ਰਾਰਤੀ ਅਨਸਰ ਅੰਦਰ ਐਂਟਰ ਕੀਤੇ ਆ, ਜਿਨ੍ਹਾਂ ਦੇ ਨੇ ਸਕੂਲ ਦਾ ਇੰਨਾ ਨੁਕਸਾਨ ਕੀਤਾ ਆ। ਆਓ ਤੁਹਾਨੂੰ ਅੰਦਰ ਕਮਰੇ ਦਾ ਹਾਲ ਦਿਖਾਈਏ। ਸਾਡਾ ਸਾਰਾ ਰਿਕਾਰਡ ਜਿਹੜਾ ਹੈ ਸਾਰਾ ਹੀ ਉਹ ਤਹਿਸ ਨਹਿਸ ਕਰਕੇ ਸੁੱਟ ਗਏ ਆ।
ਪੁਲਿਸ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਰਕਾਰ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ। ਸਰਕਾਰ ਸਰਕਾਰੀ ਸਕੂਲਾਂ ਦੇ ਵਿਕਾਸ ਲਈ ਉਹਨਾਂ ਨੂੰ ਤਾਂਹ ਚੁੱਕਣ ਵਾਸਤੇ ਬੜੇ ਜਿਹੜਾ ਸਮਾਨ ਪ੍ਰੋਵਾਈਡ ਕਰ ਰਹੀ ਹੈ, ਪਰ ਜੇ ਇਹਦੀ ਸਾਂਭ ਸੰਭਾਲ ਅਸੀਂ ਨਹੀਂ ਚੰਗੀ ਤਰ੍ਹਾਂ ਕਰਾਂਗੇ ਤੇ ਫਿਰ ਇਹ ਮੁਸ਼ਕਲ ਹੈ ਜੀ। ਹੁਣ ਪ੍ਰਸ਼ਾਸਨ ਦੇ ਅੱਗੇ ਇਹੋ ਮੰਗ ਕਰਦੇ ਵੀ ਜਿਹੜਾ ਵੀ ਇਹਦੇ ਲਈ ਜ਼ਿੰਮੇਵਾਰ ਆ, ਉਹ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ, ਉਹ ਸਜ਼ਾ ਦਵਾਈ ਜਾਏ ਤੇ ਸਕੂਲ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਸਵੇਰੇ ਚਾਰ ਵੱਜ ਕੇ ਚਾਲੀ ਕੁ ਮਿੰਟ 'ਤੇ ਇੱਥੇ ਪਹੁੰਚਾ। ਜਦੋਂ ਮੈਂ ਆਣ ਕੇ ਵੇਖਿਆ, ਬਾਹਰਲਾ ਬੂਹਾ ਟੁੱਟਿਆ, ਜੰਦਰਾ ਟੁੱਟਾ ਆ, ਥੱਲੇ ਪਿਆ ਆ, ਅੰਦਰਲਾ ਬੂਹਾ ਖੁੱਲ੍ਹਾ ਪਿਆ ਆ। ਮੈਂ ਅੰਦਰ ਨਹੀਂ ਵੜਿਆ, ਮੈਂ ਦਵਾ ਦਵ ਜਾ ਕੇ ਇਹਨਾਂ ਨੂੰ ਜਥੇਦਾਰ ਕਰਮ ਸਿੰਘ ਨੂੰ ਜਾ ਕੇ ਦੱਸਿਆ, ਗੁਰਦਿਆਲ ਸਿੰਘ ਨੂੰ ਦੱਸਿਆ, ਇੱਕ ਦੋ ਸਿੰਘਾਂ ਨੂੰ ਹੋਰ ਦੱਸਿਆ। ਫਿਰ ਅਸੀਂ ਇੱਥੇ ਆਏ ਹਾਂ। ਆ ਕੇ ਅਸੀਂ ਬੱਤੀ ਬੁੱਤੀ ਇਹਨਾਂ ਕਿਸੇ ਨੇ ਜਗਾਈ ਆ, ਉਹ ਜਨਰੇਟਰ 'ਤੇ ਹੀ ਖਤਮ ਹੋ ਗਈ ਸੀ। ਅੰਦਰ ਜਾ ਕੇ ਬਾਰੀ ਖੁੱਲ੍ਹੇ, ਬੂਹੇ ਖੁੱਲ੍ਹੇ ਹਨ, ਉਹ 'ਚ ਉਹਦਾ ਡੀ ਵੀ ਡੀ ਦਾ ਬਕਸਾ ਸੀ, ਉਹ ਚੋਰੀ ਹੋਇਆ। ਇੱਥੋਂ ਇਨਵੇਟਰ ਅਤੇ ਬੈਟਰਾ ਚੋਰੀ ਹੋਇਆ। ਹੋਰ ਵੀ ਥੋੜ੍ਹਾ ਬਹੁਤਾ ਨਿੱਕਾ ਨਿੱਕਾ ਸਮਾਨ ਜਿਹੜਾ ਸੀ ਕਾਫੀ ਲੈ ਗਏ ਨਹੀਂ।
ਕੈ ਕੈਸ਼ ਵੀ ਕੋਈ ਥੋੜ੍ਹਾ ਬਹੁਤਾ।
ਅਸੀਂ ਆਣ ਕੇ ਤੇ ਇਹਨਾਂ ਸਿੰਘਾਂ ਨੇ ਸਾਰਿਆਂ ਵੇਖਿਆ ਅਤੇ ਫਿਰ ਅਸੀਂ ਪਾਠ ਸ਼ੁਰੂ ਕੀਤਾ। ਹਾਂਜੀ,
ਬਾਬਾ ਜੀ, ਇਨਸਾਫ ਦੱਸੋ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਚੋਰ ਫੜੇ ਜਾਣੇ ਚਾਹੀਦੇ।
ਇਨਸਾਫ ਸਾਨੂੰ ਵੇਖੋ ਜੀ, ਇਹ ਚੋਰ ਫੜੇ ਜਾਣੇ ਚਾਹੀਦੇ ਆ ਅਤੇ ਸਾਨੂੰ ਇਨਸਾਫ ਮਿਲ ਸਕੇ ਕਿ ਸਾਡਾ ਸਮਾਨ ਮਿਲ ਜਾਵੇ। ਇਹ ਗੁਰਦੁਆਰਾ ਸਾਹਿਬ 'ਤੇ ਅੱਗੇ ਹੀ ਥੋੜ੍ਹਾ ਜਿਹਾ ਮਤਲਬ ਕਮਜ਼ੋਰੀ ਚੱਲਣ ਡਿਆ, ਕੋਈ ਇਹਦੇ ਕੋਲ ਫੰਡ ਨਹੀਂ ਗਾ, ਕੋਈ ਇਹਦੇ ਕੋਲ ਕੋਈ ਪੈਸਾ ਨਹੀਂ ਸਾਡੇ ਕੋਲ, ਅਸੀਂ ਲੈ ਨਹੀਂ ਸਕਦੇ। ਅੱਗੇ ਨਗਰ ਵਾਲਿਆਂ ਸਾਨੂੰ ਲੈ ਕੇ ਦਿੱਤਾ ਇੱਕ ਦੋ ਵਾਰਾਂ, ਸਾਧਨ ਨਹੀਂ ਗਾ। ਸਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਚੋਰ ਫੜੇ ਜਾਣ ਅਤੇ ਅਗਾਂਹ ਵਾਸਤੇ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਸਾਡਾ ਸਮਾਨ ਮਿਲ ਜਾਏ। ਗੁਰਦੁਆਰਾ ਸਾਹਿਬ ਦੀ ਇੱਕ ਇਨਵੇਟਰ ਹਿਸਾਬ ਲਾ ਲਓ ਅਤੇ ਇੱਕ ਬੈਂਟਰਾ ਜੀ, ਹਿਸਾਬ ਲਾ ਲਓ ਕਿੰਨੇ ਕੁ ਦਾ
ਪੰਜੀ ਤੀਹ ਹਜ਼ਾਰ
ਇੱਕ ਰਿਕਾਰਡਰ ਰਿਕਾਰਡਰ ਵਾਲੀ ਚੀਜ਼
ਹੋਊਗਾ ਜੀ। ਇੱਕ ਡੀ ਵੀ ਡੀ ਦਾ ਬਕਸਾ ਜਿਹੜਾ ਇੱਕ ਉਹ ਚੋਰੀ ਹੋਇਆ ਜੀ।
ਰਿਕਾਰਡਿੰਗ ਵਾਲਾ।
ਕੋਈ ਥੋੜ੍ਹੇ ਬਹੁਤੇ ਪੈਸੇ ਸਨ ਜਿਹੜੇ ਉਹ ਚੋਰੀ ਕਰਕੇ ਲੈ ਗਏ।
ਬੈ।